ਇੱਕ ਵਾਰ ਇੱਕ ਟ੍ਰੇਨ ਦੇ ਵਿੱਚ ਨਾ 12 ਮੁੰਡੇ ਸਫ਼ਰ ਕਰ ਰਹੇ ਹੁੰਦੇ ਆ ਤੇ ਉਹ 12 ਮੁੰਡੇ ਬਹੁਤ ਹੀ ਜ਼ਿਆਦਾ ਸ਼ਰਾਰਤੀ ਹੁੰਦੇ ਆ। ਤੇ ਉੱਥੇ ਨਾਲ ਹੀ ਨਾ ਇੱਕ ਸਾਈਡ ਤੇ ਸੀਟ ਦੇ ਉੱਪਰ ਇੱਕ ਬਜ਼ੁਰਗ ਜਿਹੇ ਅੰਕਲ ਬੈਠੇ ਹੁੰਦੇ ਆ ਤੇ ਉਹ ਸ਼ਰਾਰਤੀ ਬਹੁਤ ਜ਼ਿਆਦਾ ਹੁੰਦੇ ਮੁੰਡੇ, ਤੇ ਕਹਿੰਦੇ ਕਿਉਂ ਨਾ ਇੱਕ ਸ਼ਰਾਰਤ ਕੀਤੀ ਜਾਵੇ। ਤੇ ਕਹਿੰਦੇ ਚਲੋ ਆਪਾਂ ਨਾ ਟ੍ਰੇਨ ਦੀ ਚੇਨ ਖਿੱਚ ਦਿੰਨੇ ਆ। ਕਹਿੰਦੇ ਯਾਰ, ਜਦੋਂ ਟ੍ਰੇਨ ਦੀ ਚੇਨ ਖਿੱਚਾਂਗੇ ਤੇ ਟੀਟੀ ਨੇ ਸਾਨੂੰ ਆਣ ਕੇ ਵਜ੍ਹਾ ਵੀ ਪੁੱਛਣੀ ਹੈ ਤੇ 6000 ਰੁਪਇਆ ਜੁਰਮਾਨਾ ਵੀ ਪਾ ਦੇਣਾ ਆ। ਕਹਿੰਦੇ ਚਲੋ ਪਹਿਲਾਂ ਜੁਰਮਾਨਾ ਇਕੱਠਾ ਕਰ ਲਈਏ। ਉਹਨਾਂ ਸਾਰੇ ਜਾਣੇ 5-500 ਰੁਪਇਆ ਇਕੱਠਾ ਕਰਕੇ ਤੇ ਇੱਕ ਜਣੇ ਦੀ ਜੇਬ ਦੇ ਵਿੱਚ 6000 ਰੁਪਇਆ ਇਕੱਠਾ ਕਰਕੇ ਪਾ ਦਿੰਦੇ ਆ। ਤੇ ਉਹ ਕਹਿੰਦੇ ਕਿ ਜਦੋਂ ਚੇਨ ਖਿੱਚ ਦੇਵਾਂਗੇ ਤੇ ਇਹ ਕੀ ਦੱਸਾਂਗੇ ਅਸੀਂ ਵੀ ਕਿਉਂ ਖਿੱਚੀ, ਕਿਹਨੇ ਖਿੱਚੀ? ਤੇ ਉਹ ਕਹਿੰਦੇ ਕਿ ਅਸੀਂ ਨਾ ਬਜ਼ੁਰਗ ਅੰਕਲ ਦਾ ਨਾਂ ਲਾ ਦੇਵਾਂਗੇ ਕਿ ਚੇਨ ਇਸ ਅੰਕਲ ਨੇ ਖਿੱਚੀ ਆ। ਤੇ ਉਹ ਨਾ ਜਦੋਂ ਚੇਨ ਖਿੱਚ ਦਿੰਦੇ ਆ ਮੁੰਡੇ, ਫਿਰ ਉਸ ਤੋਂ ਬਾਅਦ ਟੀਟੀ ਆਉਂਦਾ, ਪੁੱਛਦਾ ਵੀ ਚੇਨ ਕਿਹਨੇ ਖਿੱਚੀ ਆ? ਮੁੰਡੇ ਕਹਿੰਦੇ ਕਿ ਇਹ ਬਜ਼ੁਰਗ ਅੰਕਲ ਨੇ ਖਿੱਚੀ ਆ। ਉਹ ਕਹਿੰਦੇ ਵੀ ਹਾਂਜੀ ਅੰਕਲ ਜੀ, ਤੁਸੀਂ ਦੱਸੋ ਕੀ ਪ੍ਰੋਬਲਮ ਆ, ਤੁਸੀਂ ਇੱਦਾਂ ਚੇਨ ਕਿਉਂ ਖਿੱਚ ਦਿੱਤੀ? ਤੇ ਉਹ ਅੰਕਲ ਕਹਿੰਦੇ ਕਿ ਇਹਨਾਂ ਮੁੰਡਿਆਂ ਨੇ ਮੇਰਾ 6000 ਰੁਪਈਆ ਚੋਰੀ ਕਰ ਲਿਆ ਤੇ ਮੈਂ ਇਹਨਾਂ ਨੂੰ ਕੁਝ ਕਹਿ ਨਹੀਂ ਸਕਦਾ ਸੀ ਕਿ ਇਹ ਜ਼ਿਆਦਾ ਜਾਣੇ ਆ ਤੇ ਮੈਂ ਇਕੱਲਾ ਆ, ਮੈਨੂੰ ਕੁਝ ਕਹਿਣ ਨਾ। ਤੇ ਉਹ ਜਦੋਂ ਟੀਟੀ ਨੇ ਉਹਨਾਂ ਦੀ ਤਲਾਸ਼ੀ ਲਈ ਦੇਖਿਆ ਤੇ 6000 ਰੁਪਈਆ ਨਿਕਲਿਆ। ਤੇ ਟੀਟੀ ਨੇ ਬਜ਼ੁਰਗ ਨੂੰ 6000 ਰੁਪਈਆ ਦਿੱਤਾ ਤੇ ਉਹਨਾਂ ਨੂੰ ਥੱਲੇ ਉਤਾਰ ਕੇ ਟ੍ਰੇਨ ਤੋਂ ਤੇ ਪੁਲਿਸ ਦੇ ਹਵਾਲੇ ਲਈ ਲੈ ਕੇ ਜਾ ਰਿਹਾ ਸੀ। ਤੇ ਖਿੜਕੀ ਥਾਣੀ ਬਜ਼ੁਰਗ ਇਸ਼ਾਰਿਆਂ ਦੇ ਨਾਲ ਉਹ ਮੁੰਡਿਆਂ ਨੂੰ ਸਿਰ ਦੇ ਉੱਤੇ ਹੱਥ ਫੇਰ ਕੇ ਕਹਿ ਰਹੇ ਸੀ ਕਿ ਇਹ ਚਿੱਟੇ ਵਾਲ ਐਦਾਂ ਹੀ ਨਹੀਂ ਹੋ ਗਏ, ਮੈਂ ਵੀ ਬਹੁਤ ਕੁਝ ਦੁਨੀਆ ਤੇ ਦੇਖਿਆ ਆ, ਫੇਰ ਜਾ ਕੇ ਮੈਂ ਕਿਤੇ ਬਜ਼ੁਰਗ ਹੋਇਆ। ਤੇ ਜਿਹੜੀ ਸ਼ਰਾਰਤ ਆ, ਉਹ ਵੀ ਸੋਚ ਸਮਝ ਕੇ ਕਰਨੀ ਚਾਹੀਦੀ ਕਿ ਅਸੀਂ ਕਿਹਦੇ ਨਾਲ ਕਰ ਰਹੇ ਆ।